ਆਪਣੇ ਖੇਤ ਰਾਤ ਟਰਾਂਸਫਾਰਮਰ ਲਾ ਕੇ ਲੈ ਗਏ ਚੋਰ। ਇਹ ਦੇਰ ਬਿੱਤੀ ਰਾਤ ਦੀ ਘੰਣਾ ਰਾਤ 11 ਵਜੇ ਦਾ ਸੀ ਮੋਟਰਾਂ ਬੰਦ ਕਰਕੇ ਗਏ ਆ ਕੇ। ਉਸ ਤੋਂ ਬਾਅਦ ਹੀ ਆਏ ਤੇ ਤੰਬਾ ਤੋਂ ਮਰ ਕੱਢ ਕੇ ਲੈ ਗਏ ਵਿੱਚੋਂ ਤੇਲ ਕੱਢ ਕੇ ਲੈ ਗਏ ਸਾਰਾ ਇਹਦੇ ਵਿੱਚੋਂ। ਤੇ ਝੋਨੇ ਨੂੰ ਪਾਣੀ ਲਾਉਣ ਵਾਲੇ ਬਹੁਤ ਹੀ ਕਿਤਾ ਪੁਲਿਸ ਤੋਂ ਸਨਹੀ ਬੇਨਤੀ ਹੈ। ਵੀ ਇਹ ਚੋਨਾ ਚੋਰਾਂ ਦਾ ਵਿਰਧ ਨੱਥ ਪਾਈ ਜਾਵੇ। ਤੇ ਜਲਦ ਜਲਦ ਇਹਨੇ ਕਾਰਵਾਈ ਕੀਤੀ ਜਾਵੇ। ਆਂਦੇ ਰਹਿੰਦੇ ਪਹਿਲਾਂ ਇੱਧਰ ਲੈ ਗਏ ਸੀ ਆਪਣਾ ਟਰਾਂਸਫਾਰਮਰ ਜੀ। ਉਹ ਪਾਰਲਰ ਤੋਂ ਆਇਆ। ਪਾਰਲਰ। ਉਹਨੇ ਪੁਰਾਣੀ ਟਰਾਂਸਫਾਰਮਰ ਲਾ ਕੇ ਲੈ ਜਾਏ ਤੇ ਤੰਬਾ ਇਹਨਾਂ ਜਿਆਦਾ ਨਿਕਲਦਾ। ਤੇਲ ਕੱਢ ਕੇ ਲੱਗੇ ਤਾਂਬਾ ਵੀ ਕੱਢ ਕੇ ਆਈ। ਹੁਣ ਕੀ ਮੰਗ ਕੀ ਕਰਦੇ? ਮੰਗ ਇਹ ਹੈ ਪੁਲਿਸ ਪ੍ਰਸ਼ਾਸਨ ਨੂੰ ਇਹਨਾਂ ਵਿਰੁੱਧ ਕਾਰਵਾਈ ਕੀਤੀ ਜਾਵੇ। ਚੋਰਾ ਨੱਥ ਪਾਈ ਜਾਵੇ। ਤੇਰਾਲਾ ਸਵਰਾਜ ਸਿੰਘ ਸਾਨਾ ਉਹ ਜਲੌਰ ਸਿੰਘ ਪੰਡ ਹਰਾਜ ਜੀ। ਰਾਤੀ ਜੀ ਮੇਰਾ ਟਰਾਂਸਫਾਰਮ ਚੋਰੀ ਲੈ ਗਿਆ ਸਮਾਂ ਕੱਢ ਕੇ ਜਿਹੜਾ। ਮੈਂ ਅੱਜ ਪਾਣੀ ਲਾਉਣਾ ਕਦੂ ਕਰਨਾ ਸੀ ਹੋਰ ਕੋਈ ਸਾਧਨ ਵੀ ਹੈ ਨਹੀਂ ਹੁਣ। ਕੀ ਮੰਗ ਕੀ ਕਰਦੇ ਹਾਂ ਸਰਕਾਰ ਪ੍ਰਸ਼ਾਸਨ ਤੋਂ? ਸਰਕਾਰ ਤੋਂ ਮੰਗ ਤਾਂ ਹੀ ਅਜੇ ਮਿਲਣਾ ਚਾਹੀਦਾ ਚੋਰੀ ਮਤਲਬ ਕਰਨੇ ਚਾਹੀਦੇ ਫੜਨੇ ਚਾਹੀਦੇ ਬੰਦੇ ਜੋ ਇਹ ਕੰਮ ਕਰਦੇ ਪਹਿਲੇ ਹੀ ਘਟਨਾ ਬਹੁਤ ਹੋ ਗਈਆਂ ਇਹ ਪਹਿਲੇ ਬਹੁਤ ਤਾਂ ਤੁਹਾਨੂੰ ਲੱਥੇ ਜਿੱਥੇ ਨੇੜੇ ਨੇੜੇ ਸਾਰੇ ਲਾ ਕੇ ਲੈ ਗਏ ਨੇ ਕੋਈ ਪੁਲਿਸ ਨੂੰ ਸ਼ਿਕਾਇਤ ਦਿੱਤੀ ਤੁਸੀਂ ਇਸ ਸਬੰਧੀ ਅੱਜ ਇਸ ਤਰ੍ਹਾਂ ਦੀ ਰਿਪੋਰਟ ਹੈ